ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ 72 ਘੰਟਿਆਂ ਦੇ ਮੌਸਮ ਦੀ, ਯਾਨੀ ਕਿ ਅਗਲੇ 3 ਦਿਨਾਂ ਦੇ ਵਿੱਚ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਇਹ ਤੁਹਾਨੂੰ ਦੱਸਾਂਗੇ ਔਰ ਮੌਸਮ ਵਿਭਾਗ ਦੀ ਤਾਜ਼ਾ ਰਿਪੋਰਟ ਕੀ ਕਹਿੰਦੀ ਹੈ, ਇਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਗੱਲਬਾਤ। ਸੋ ਇਸ ਲਈ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਆਪਣੀ ਸਕਰੀਨ 'ਤੇ ਆਪਾਂ ਦੇਖ ਰਹੇ ਹਾਂ, ਲਾਈਵ ਸੈਟਲਾਈਟ ਤਸਵੀਰਾਂ ਨੇ। ਪੰਜਾਬ ਦੀ ਗੱਲ ਕਰੀਏ ਤੇ ਪਹਾੜਾਂ ਦੀ ਗੱਲ ਕਰੀਏ ਤੇ ਇਸ ਵੇਲੇ ਸਿਸਟਮ ਵੈਸਟਰਨ ਡਿਸਟਰਬੈਂਸ, ਜਿਹੜਾ ਕਿ ਪੱਛਮੀ ਸਿਸਟਮ ਹੈ, ਅੱਜ ਤੋਂ ਸ਼ੁਰੂ ਹੋ ਚੁੱਕਿਆ ਤੇ ਪੰਜਾਬ ਦੇ ਕਾਫੀ ਖੇਤਰਾਂ ਤੱਕ ਮੀਂਹ ਜਿਹੜੇ ਅੱਜ ਸਵੇਰੇ ਜਿਹੜੇ ਆ ਪਹੁੰਚ ਕਰ ਚੁੱਕੇ ਨੇ। ਸਰਹੱਦੀ ਜ਼ਿਲ੍ਹਿਆਂ ਤੋਂ ਲੈ ਕੇ, ਜਿਨ੍ਹਾਂ ਦੇ ਵਿੱਚ ਫਾਜ਼ਿਲਕਾ, ਅਬੋਹਰ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਮਾਨਸਾ, ਬਰਨਾਲਾ, ਲੁਧਿਆਣਾ, ਸੰਗਰੂਰ, ਮਲੇਰਕੋਟਲਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਟੁੱਟਵੇਂ ਛਰਾਟੇ ਪਹੁੰਚ ਕਰ ਚੁੱਕੇ ਨੇ। ਯਾਨੀ ਕਿ ਇਹਨਾਂ ਖੇਤਰਾਂ ਦੇ ਵਿੱਚ ਹਲਕੇ ਤੋਂ ਲੈ ਕੇ ਟੁੱਟਵੇਂ ਛਰਾਟੇ ਪਹੁੰਚੇ ਹੋਏ ਨੇ ਤੇ ਠੰਡੀਆਂ ਤੇਜ਼ ਹਵਾਵਾਂ ਦੇ ਨਾਲ ਠੰਡੀਆਂ ਹਵਾਵਾਂ ਰੁਕ ਰਹੀਆਂ ਨੇ, ਜਿਹਦੇ ਨਾਲ ਮੌਸਮ ਜਿਹੜਾ ਆ ਠੰਡਾ ਹੋ ਚੁੱਕਾ। ਮਾਝੇ ਦੀ ਗੱਲ ਕਰੀਏ ਤੇ ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ ਦੇ ਜ਼ਿਲ੍ਹਿਆਂ ਦੇ ਵਿੱਚ ਵੀ ਹਲਕੇ ਤੋਂ ਲੈ ਕੇ ਤੇਜ਼ ਛਰਾਟੇ ਪਹੁੰਚ ਕਰ ਚੁੱਕੇ ਨੇ। ਇਸ ਤੋਂ ਇਲਾਵਾ ਜਲੰਧਰ ਹੋ ਗਿਆ, ਕਪੂਰਥਲਾ, ਨਕੋਦਰ, ਸ਼ਾਹਕੋਟ, ਫਿਲੌਰ, ਹੁਸ਼ਿਆਰਪੁਰ, ਨਵਾਂਸ਼ਹਿਰ ਦੇ ਵਿੱਚ ਇਸ ਵੇਲੇ ਮੀਂਹ ਟੁੱਟਵੇਂ ਤੌਰ 'ਤੇ ਜਾਰੀ ਨੇ, ਯਾਨੀ ਕਿ ਹਲਕੇ ਤੋਂ ਲੈ ਕੇ ਦਰਮਿਆਨੇ ਪੱਧਰ 'ਤੇ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਲੱਗ ਰਹੇ ਨੇ। ਬਹੁਤੇ ਖੇਤਰਾਂ ਦੇ ਵਿੱਚ ਹਲਕੇ ਛਰਾਟੇ ਨੇ ਤੇ ਠੰਡੀਆਂ ਹਵਾਵਾਂ ਇਹਨਾਂ ਖੇਤਰਾਂ ਵੱਲ ਕੂਚ ਕਰ ਰਹੀਆਂ ਨੇ। ਤੇ ਇਸ ਤੋਂ ਇਲਾਵਾ ਜੀ ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਡੇਰਾਬੱਸੀ, ਦੇਵੀਗੜ੍ਹ, ਇਹਨਾਂ ਖੇਤਰਾਂ ਦੇ ਵਿੱਚ ਵੀ ਹਲਕੇ ਛਰਾਟੇ ਲੱਗ ਰਹੇ ਨੇ, ਆਉਂਦੇ ਘੰਟਿਆਂ ਦੇ ਵਿੱਚ ਵੀ ਲੱਗਣਗੇ। ਸੋ ਕੁੱਲ ਮਿਲਾ ਕੇ ਜੀ ਅਗਲੇ ਜਿਹੜੇ 2-3 ਦਿਨ ਹੋਣਗੇ, ਇਹ ਸਿਸਟਮ ਵਾਲੇ ਹੋਣਗੇ। ਅੱਜ 5 ਤਰੀਕ ਹੈ, 6 ਤਰੀਕ, 7 ਤਰੀਕ, 8 ਦੀ ਦੁਪਹਿਰ ਤੱਕ ਹੁੰਦੇ ਹੁੰਦੇ ਇਹ ਸਿਸਟਮ ਅੱਗੇ ਪਹਾੜਾਂ ਵੱਲ ਨੂੰ ਕੂਚ ਕਰ ਜਾਣਾ ਤੇ ਅਗਲੇ ਜਿਹੜੇ 48 ਘੰਟਿਆਂ ਦਾ ਸਪੈਲ ਹੋਏਗਾ ਅੱਜ ਤੋਂ ਲੈ ਕੇ, ਅੱਜ ਦਾ ਦਿਨ ਜੇਕਰ ਕੱਢ ਦਈਏ ਤੇ ਅਗਲੇ ਜਿਹੜੇ 48 ਘੰਟੇ ਹੋਣਗੇ 6 ਤੇ 7 ਤਰੀਕ, ਭਾਰੀ ਮੀਂਹ ਦੇ ਨਾਲ ਕੁਝ ਖੇਤਰਾਂ ਦੇ ਵਿੱਚ ਗੜੇਮਾਰ ਇਹ ਸਿਸਟਮ ਲਗਵਾਵੇਗਾ, ਜਿਹਦੇ ਨਾਲ ਪੰਜਾਬ ਦੇ ਜਿਹੜੇ ਟੈਂਪਰੇਚਰ ਨੇ ਉਹ ਕਾਫੀ ਹੇਠਾਂ ਆਉਣਗੇ। ਜਿੱਥੇ 36 37 ਨੂੰ ਟੈਂਪਰੇਚਰ ਜਾ ਲੱਗੇ ਸੀ, ਉਹਨਾਂ ਦੇ ਵਿੱਚ ਵੱਡੀ ਗਿਰਾਵਟ ਜਿਹੜੀ ਆ ਵੇਖਣ ਨੂੰ ਮਿਲ ਸਕਦੀ ਆ ਆਉਂਦੇ ਦਿਨਾਂ ਦੇ ਵਿੱਚ ਤੇ ਟੈਂਪਰੇਚਰ 30 ਤੋਂ ਹੇਠਾਂ ਆ ਸਕਦੇ ਨੇ, ਰਾਤਾਂ ਦੇ ਟੈਂਪਰੇਚਰ 20 ਤੋਂ ਹੇਠਾਂ ਆ ਸਕਦੇ ਨੇ। ਸੋ ਇਹ ਸਿਲਸਿਲਾ ਵੇਖਣ ਨੂੰ ਮਿਲ ਸਕਦਾ ਆਉਂਦੇ ਦਿਨਾਂ ਦੇ ਵਿੱਚ। ਇੱਕ ਨਜ਼ਰ ਆਪਾਂ ਤਾਜ਼ਾ ਅੰਕੜਿਆਂ 'ਤੇ ਲਾਵਾਂਗੇ ਜੋ ਅੱਜ ਜਾਰੀ ਕੀਤੇ ਨੇ ਜੀ ਮੌਸਮ ਵਿਭਾਗ ਨੇ। 5 ਅਕਤੂਬਰ ਦੀ ਅਪਡੇਟ ਹੈ, ਵਾਰਨਿੰਗ ਫॉर ਪੰਜਾਬ, ਪੰਜਾਬ ਦੇ ਲਈ ਵਾਰਨਿੰਗ ਹੈਗੀ ਹੈ। 5 ਦੀ ਗੱਲ ਕਰੀਏ, 6 ਦੀ ਗੱਲ ਕਰੀਏ, ਔਰੇਂਜ ਅਲਰਟ ਅੱਜ ਜਾਰੀ ਕੀਤੇ ਗਏ ਨੇ heavy rain ਦੇ। ਭਾਰੀ ਮੀਂਹ ਦੇ ਨਾਲ ਗਰਜ ਲਿਸ਼ਕ ਹੋਏਗੀ, ਗੜੇਮਾਰ ਹੋਏਗੀ। ਹੇਲ ਸਟਾਰਮ ਤੁਸੀਂ ਦੇਖ ਸਕਦੇ ਆ ਲਿਖਿਆ ਹੋਇਆ, ਯਾਨੀ ਕਿ ਭਾਰੀ ਮੀਂਹ ਦੇ ਨਾਲ ਗੜੇਮਾਰ ਦੇ ਆਸਾਰ ਨੇ। 7 ਤਰੀਕ ਨੂੰ ਵੀ ਗਰਜ ਲਿਸ਼ਕ ਦੇ ਨਾਲ ਗੜੇਮਾਰ ਪਲੱਸ ਭਾਰੀ ਮੀਂਹ ਦੇ ਆਸਾਰ ਨੇ। ਸੋ ਇਹ ਜੀ ਅਪਡੇਟ ਮੌਸਮ ਵਿਭਾਗ ਵੱਲੋਂ ਜੋ ਸਾਂਝੀ ਕੀਤੀ ਗਈ ਹੈ। ਧੰਨਵਾਦ।